ਤੂੰ ਛੁੱਟੀ ਕਾਹਲੇ ਕੀਤੀ ਏ?
ਹੈਂ?
ਤੂੰ ਛੁੱਟੀ ਕਿਉਂ ਕੀਤੀ?
ਵੇ ਅੱਜ ਮੈਨੂੰ ਕੰਮ ਸੀ ਜ਼ਰੂਰੀ। ਇੱਥੇ ਕੁ ਹੋਣੀ ਆ ਮੈਡਮ ਜਿਹੜੀ ਆ ਹਾਜ਼ਰੀ ਹੁਜ਼ਰੀਆਂ ਲਾਉਂਦੀ ਆ, ਉਹਨੂੰ ਕਹਿ ਦੇਣੀ ਆ ਵੀ ਮੇਰੀ ਵੀ ਹਾਜ਼ਰੀ ਲਾ ਦੇਵੇ। ਹੈਂ?
ਰੋਜ਼ ਲੱਗਦੀ ਸਾਲੀਏ, 8 ਵਜੇ ਘਰ ਤੋਂ ਤੁਰ ਪੈਂਦੀ ਆ।
ਬਿਮਾਰੀ ਪੈਣਾ 8 ਵਜੇ ਦਾ। ਜਿਹੜਾ ਕੁੜੀਆਂ ਕੋਲ ਜਾਣਾ ਹੁੰਦਾ ਇਕੱਠੀਆਂ ਕਰਨ ਬੁੜੀਆਂ ਨੂੰ ਉਹ।
ਕੁੜੀਆਂ ਨਾ ਕਹਿ, ਬੁੜੀਆਂ ਕਹਿ, ਬੁੜੀਆਂ ਤੇਰੀ ਉਮਰ।
ਵੇ ਕੁੜੀਆਂ ਵੀ ਬੁੜੀਆਂ ਵੀ ਆ।
ਆ ਸਾਰੀਆਂ ਆਉਂਦੀਆਂ।
ਫੇਰ?
ਆ ਤੇਰਾ ਮਾਸੜ ਦਿੰਦਾ ਪੈਸੇ।
ਹਾਏ ਨੀ ਮੇਰਾ ਰੱਜੂ, ਲੈ, ਲੈ, ਲੈ ਤਾਂ ਹਾਏ। ਵੇ ਮੇਰੀ ਗੱਲ ਸੁਣ ਲੈ, ਅੱਜ ਦੀ ਤਾਂ ਦਿਹਾੜੀ ਮੇਰੀ ਮਰ ਗਈ ਆ, ਹੈਨਾ? ਅੱਜ ਤਾਂ ਮੈਂ ਆਈ ਆ ਮੇਲੇ ਵਿੱਚ। ਅੱਜ ਨਰੇਗਾ ਵਾਲੀਆਂ ਨੇ ਮੇਰੀਆਂ ਭੈਣਾਂ ਆ, ਜਿਹੜੀਆਂ ਮੇਰੇ ਨਾਲ ਜਾਂਦੀਆਂ ਆ। ਅੱਜ ਤਾਂ ਮੈਂ ਇਹਨਾਂ ਕੋਲ ਇਕੱਠੇ ਕਰਕੇ ਲੈ ਕੇ ਜਾਊਂਗੀ ਕਿਰਾਇਆ।
ਕਰ ਲਾ, ਕਰ ਲਾ, ਕਰ ਲਾ, ਪਰ ਨਰੇਗਾ ਵਾਲੀਓ, ਇਹਦੀ ਸਹੇਲੀਓ, ਗੱਲ ਸੁਣ ਲਓ।
ਕਿਆ ਗੱਲ ਹੈ?
ਇਹਨੂੰ ਰਗੜਿਆ ਕਰੋ ਕੰਮ।
ਬਿਮਾਰੀ ਪੈਣਾ ਮੈਨੂੰ ਤੇ ਰਗੜੇ ਨਾ ਹੁਣ ਐਡਾ ਸਾਰਾ ਬੱਠਲ ਹੁੰਦਾ ਸਿਰ ਤੇ ਚੁਕਾ ਦਿੰਦੇ ਆ।
ਫਿੱਟੀ ਪਈ ਆ ਘਰ ਦਾ ਖਾ ਖਾ ਕੇ ਫਿੱਟੀ ਪਈ।
ਤੂੰ ਬਿਮਾਰੀ ਪੈਣਾ ਕੀ ਖਿਲਾਉਣਾ ਆ?
ਆਲੂ ਖਾ ਗਈ ਸਾਲੀਏ ਸਾਰੇ।
ਲੈ ਬਿਮਾਰੀ ਪੈਣਾ ਹੈ ਕਿ ਆਲੂ ਪਿਆਜ਼ ਹੀ ਆ, ਹੋਰ ਕੀ ਖਾਣਾ ਆ ਇੱਥੇ? ਤੇਰੇ ਘਰ ਹੈਗਾ ਕੁਛ? ਬਿਮਾਰੀ ਪੈਣਿਆ।
ਦੱਸ ਤਾਂ ਕੀ ਖਾਣਾ?
ਨਾ ਕੀ ਤੂੰ ਲੈ ਕੇ ਆ ਬਿਮਾਰੀ ਪੈਣਾ? ਨਾ ਤੇਰੇ ਘਰ ਦੇ ਨੇ ਮੈਨੂੰ ਦਿੱਤਾ ਕੀ ਅੱਜ ਤੱਕ ਬਿਮਾਰੀ ਪੈਣਿਆ?
ਲੈ, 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 ਮੇਰੇ ਘਰ ਦੇ ਨੇ ਤੈਨੂੰ ਦਿੱਤਾ ਨਹੀਂ ਕੁਛ ਵੀ।
ਕੀ ਦਿੱਤਾ? ਫੁਕਰੇ ਤੇਰੇ ਘਰ ਦੇ ਆ।
ਇਹ ਬਹਿ ਜਾ ਚੁੱਪ ਕਰਕੇ।
ਨੰਗ ਤੇਰੇ ਘਰ ਦੇ ਆ।
ਇਹ ਫਿੱਟੇ ਮੂੰਹ ਦੀਏ ਮਾਰੀਏ, ਮੇਰੀ ਗੱਲ ਸੁਣ, ਸਾਡੇ ਘਰਦਿਆਂ ਨੂੰ ਨੰਗ ਦੱਸੀ ਜਾਨੀ ਆ। ਆਹਾ, ਆਹਾ, ਆਹਾ ਜਿਹੜਾ ਝੱਗਾ ਪਾਇਆ ਨਾ।
ਇਹ ਵੀ ਮੇਰੇ ਮਾਪਿਆਂ ਨੇ ਦਿੱਤਾ।
ਤੇ ਜਿਹੜੀ ਆ ਚੁੰਨੀ ਲਈ ਆ?
ਇਹ ਵੀ ਮੇਰੇ ਮਾਪਿਆਂ ਨੇ ਦਿੱਤੀ ਆ।
ਤੇ ਆ ਜਿਹੜੀ ਸੁੱਥਣ ਪਾਈ ਆ?
ਬਿਮਾਰੀ ਪੈਣਾ, ਇਹ ਵੀ ਮੇਰੇ ਮਾਪਿਆਂ ਨੇ ਦਿੱਤੀ ਆ।
ਅੱਛਾ, ਆ ਚੁੰਨੀ ਵੀ ਤੇਰੇ ਮਾਪਿਆਂ ਦੀ।
ਆਹੋ।
ਆ ਝੱਗਾ ਵੀ ਤੇਰੇ ਮਾਪਿਆਂ ਦਾ।
ਆਹੋ।
ਆ ਸੁੱਥਣ ਵੀ ਤੇਰੇ ਮਾਪਿਆਂ ਦੀ।
ਆਹੋ।
ਕੱਢ ਦੇ ਜੇ ਸਾਲੀਏ ਅਸਲੇ ਦੀਆਂ।
ਇਹ ਕੀ ਗੱਲ, ਕੀ ਕੱਢਾਂ ਵੇ?
ਆ ਸੁੱਥਣ ਚ ਨਾਲਾ ਤਾਂ ਮੇਰੇ ਪਜਾਮੇ ਦਾ ਪਾਇਆ।
ਬਿਮਾਰੀ ਪੈਣਾ। ਆ ਲਓ ਜੀ, ਮੈਂ ਨਰੇਗਾ ਤੋਂ ਲੇਟ ਹੁੰਦੀ ਸੀ। ਅੱਧੀ ਭੈਣਾਂ ਮੈਨੂੰ ਲੈਣ ਆ ਗਈਆਂ। ਹੈਂ? ਮੈਂ ਨਹਾਉਣ ਗਈ ਆ। ਜਦੋਂ ਮੈਂ ਦੇਖਿਆ ਸਲਵਾਰ ਚ ਨਾਲਾ ਹੈ ਨਹੀਂ ਸੀ। ਕਿਤੇ ਇਹ ਤਾਂ ਬਿਮਾਰੀ ਪੈਣਾ ਕੱਛਾ ਸੀ ਟੰਗਿਆ ਆ। ਮੈਂ ਉਹੀ ਕੱਢ ਕੇ ਪਾ ਲਿਆ।
ਏ ਨਾਲਾ, ਹਰਾਮ ਦੀਏ, ਕੱਛਾ ਨਹੀਂ ਪਾ ਲਿਆ, ਕੱਛੇ ਤੋਂ ਨਾਲਾ ਪਾ ਲਿਆ।
ਵੇ ਨਾਲਾ ਪਾ ਲਿਆ।
ਸਹੀ ਬੋਲਿਆ।
ਹੈਂ? ਉਹ ਦੰਦ ਮਣ ਉਹੀ ਲਈ ਜਾਂਦਾ ਬਿਮਾਰੀ ਪੈਣਾ। ਚੱਲ ਵੇ, ਮੈਂ ਲੈ ਕੇ ਮੈਂ ਆਇਆ।
ਇਹਦੇ ਘਰ ਦੇ ਫੁਕਰੇ ਪਤਾ ਕਿੱਡੇ ਤਗੜੇ ਆ।
ਕਿਆ ਗੱਲ ਵੇ?
ਮੇਰਾ ਡੈਡੀ ਸਿਆਣਾ ਬਹੁਤ ਵਾ।
ਆਹੋ।
ਉਹਦੀਆਂ ਗੱਲਾਂ ਸੁਣਿਆ ਕਰ। ਮੈਂ ਜਦੋਂ ਇਹਨਾਂ ਦੇ ਘਰੇ ਗਿਆ, ਇਹਦਾ ਬੁੜ੍ਹਾ ਸਿਰ ਤੇ ਲਫਾਫਾ ਲੈ ਟੂਟੀ ਥੱਲੇ ਬੈਠਾ।
ਵੇ ਤੇਰੀ ਮਾਂ ਵੀ ਦੇਖੀ ਸੀ।
ਆਹੋ, ਉਹ ਟੂਟੀ ਥੱਲੇ ਬੈਠਾ। ਮੈਂ ਕਿਹਾ, "ਭਾਈਆ, ਤੂੰ ਨਹਾਉਣ ਲੱਗਾ?" ਕਹਿੰਦਾ, "ਆਹੋ ਪੁੱਤ, ਨਹਾਉਣ ਲੱਗਾ।" ਮੈਂ ਕਿਹਾ, "ਵੀ ਸਿਰ ਤੇ ਲਫਾਫਾ ਕਾਹਲੇ ਲਿਆ?" ਕਹਿੰਦਾ, "ਪੁੱਤ, ਮੇਰੀ ਅਕਲ 'ਚ ਪਾਣੀ ਪੈ ਜਾਂਦਾ।"
ਓਏ, ਵੇ ਤੇਰੀ ਮਾਂ ਵੀ ਦੇਖੀ ਏ ਬਿਮਾਰੀ ਪੈਣਿਆ। ਆ ਕੋਟ ਅੱਡੇ ਤੇ, ਕੋਟ ਅੱਡੇ ਤੇ ਅੱਜ ਚੜ੍ਹ ਜਾਂਦੀ। ਆ ਦੇਖ ਲਓ ਜੀ, ਇੱਕ ਥਾਲੀ ਇਹ ਲੈ ਲਈ, ਨਾਲ ਵਿੱਚ ਲਾ ਲਿਆ ਧੂਪ। ਹਾਂ। ਹੈਂ? ਉੱਤੇ ਮੱਧ ਫੁੱਟ ਕਹਿੰਦੀ, "ਮਾਤਾ ਦੇ ਦਰਬਾਰ ਜੋਤਾਂ ਜਾਗਦੀਆਂ, ਪਾਵਾਂ ਫੁੱਲਾਂ ਹਾਰ ਸ਼ੇਰਾਂ ਵਾਲੀ ਦੇ, ਤੇ 10 ਰੁਪਏ ਪਾ ਦਿਓ। ਐਦਾਂ ਦੀ ਮੰਗਤੀ ਤੇਰੀ ਮਾਂ ਆ।
ਬਹਿ ਜਾ ਸਾਲੀਏ, ਤੇਰੀ ਕਿਹੜਾ ਮਾਂ ਚੰਗੀ ਆ। ਮੈਨੂੰ ਕਹਿੰਦੀ, ਪੁੱਤ ਫਿਕਰ ਨਾ ਕਰ, ਸਾਡਾ ਲੱਕੜ ਦਾ ਬਹੁਤ ਵੱਡਾ ਬਿਜ਼ਨਸ ਵਾ।
ਹੈਗਾ ਹੀ ਆ।
ਬਹਿ ਜਾ ਚੁੱਪ ਕਰਕੇ, ਲੱਕੜ ਦਾ ਬਿਜ਼ਨਸ ਵਾ।
ਕੀ ਗੱਲ ਵੇ?
ਇਹ ਸਾਲੀਏ ਇੱਥੇ ਕਟਾਰੀਆਂ ਅੱਡੇ 'ਚ ਦਾਤਣਾਂ ਵੇਚਦੇ ਆ ਤੁਸੀਂ।
ਕੋਈ ਦਾਤਣ ਦੀ ਬਿਮਾਰੀ ਪੈਣੇ, ਕੋਈ ਅਸੀਂ ਦਾਤਣ, ਮੈਂ ਲੈ ਕੇ ਉਹਨੂੰ ਕਰਾਇਆ। ਲੈ ਕੜੀ ਫੜੀ ਕੜੇ। ਭੈਣਾ ਮੇਰੇ
ਨੀ ਉਹ ਮੈਂ ਲੈ ਤੇਰਾ ਦੇ ਪ੍ਰਕਾਸ਼ ਨੂੰ ਮੇਰਾ ਹੱਥ ਆ। ਆਹ ਦੇ ਪ੍ਰਕਾਸ਼ ਬੈਠੀ ਨਰੇਗਾ ਵਾਲੀ।
ਨੀ ਆ ਮੇਰੀ ਭੈਣ ਬੈਠੀ ਆ।
ਆ ਦੇ ਸਿਮਰੋ ਵੀ ਬੈਠੀ ਆ, ਲੈ ਨੀ ਮਿਲ ਲਾ। ਨੀ ਲੈ, ਇਹਨੂੰ ਪੁੱਛ ਲੈ ਨਰੇਗਾ ਤੇ ਇਹ ਨਹੀਂ ਅੱਜ ਗਈ।
ਮਿਲ ਲਓ, ਮਿਲ ਲਓ ਇਹਨੂੰ, ਅੱਜ ਕੱਲ੍ਹ ਕੀ ਪਤਾ ਇਹ ਹੋਣੀ ਕਿ ਨਹੀਂ।
ਹਾਂਜੀ, ਤਾੜੀਆਂ ਮਾਰ ਦਿਓ ਇੱਕ ਵਾਰੀ ਸਰਕਾਰਾਂ ਦੇ ਨਾਂ ਤੇ ਜੀ। ਸ਼ੁਕਰੀਆ ਜੀ।